ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਮੋਟਾਪਾ ਜਿਹੜੀ ਕਿ ਅੱਜ ਕੱਲ੍ਹ ਇੱਕ ਅਲਾਮਤ ਬਣ ਕੇ ਆਇਆ ਹੋਇਆ ਹੈ। ਮੋਟਾਪਾ ਤੇ ਵਧਿਆ ਹੋਇਆ ਪੇਟ ਘਟਾਉਣ ਦਾ ਇੱਕੋ ਇੱਕ ਕਾਮਯਾਬ ਆਪਾਂ ਦੇਸੀ ਫਾਰਮੂਲਾ ਲੈ ਕੇ ਆਏ ਤੁਹਾਡੇ ਕੋਲ। ਵੀਡੀਓ ਨੂੰ ਵਿਸਤਾਰ ਦੇ ਵਿੱਚ ਦੇਖਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਵੀਡੀਓ ਨੂੰ ਐਂਡ ਤੱਕ ਦੇਖ ਲੈਣਾ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆਓ ਆਪਾਂ ਗੱਲ ਕਰਦੇ ਹਾਂ ਮੋਟਾਪੇ ਬਾਰੇ। ਦੋਸਤੋ, ਕੀ ਤੁਸੀਂ ਵੀ ਮੋਟਾਪੇ ਤੋਂ ਪਰੇਸ਼ਾਨ ਹੋ? ਕੀ ਤੇਜ਼ੀ ਨਾਲ ਵੱਧ ਰਹੇ ਭਾਰ ਵਜਨ ਕਰਕੇ ਜਾਂ ਵਧੇ ਹੋਏ ਪੇਟ ਕਰਕੇ ਤੁਹਾਨੂੰ ਵੀ ਚਿੰਤਾ ਹੈ? ਜੇਕਰ ਹਾਂ, ਤਾਂ ਦੱਸ ਦਈਏ ਕਿ ਮੋਟਾਪੇ ਤੋਂ ਛੁਟਕਾਰਾ ਪਾਉਣ ਦੇ ਦੋ ਸਿੱਧੇ ਅਤੇ ਜ਼ਰੂਰੀ ਉਪਾਅ ਹਨ। ਪਹਿਲਾ ਹੈਲਦੀ ਲਾਈਫ ਸਟਾਈਲ ਅਤੇ ਦੂਜਾ ਹੈਲਦੀ ਡਾਈਟ। ਅੱਜ ਕੱਲ੍ਹ ਇਹ ਜਿਹੜੀ ਹੈਗੀ ਹੈ ਮੋਟਾਪਾ, ਓਵਰਵੇਟ, ਪੇਟ ਦਾ ਘੇਰਾ ਜਿਹੜਾ ਵਧਿਆ ਹੋਇਆ ਅੱਜ ਕੱਲ੍ਹ, ਇਹ ਬਹੁਤ ਵੱਡੀ ਸਮੱਸਿਆ ਬਣ ਕੇ ਆਇਆ। ਪਰ ਇਹਦੇ ਨੂੰ ਕੰਟਰੋਲ ਕਰਨਾ ਕੋਈ ਬਹੁਤ ਔਖਾ ਨਹੀਂ। ਥੋੜ੍ਹਾ ਜਿਹਾ ਆਪਾਂ ਨੂੰ ਡਾਈਟ, ਆਪਣਾ ਲਾਈਫ ਸਟਾਈਲ ਜਿਹੜਾ ਹੈਲਦੀ ਰੱਖਣਾ ਪੈਣਾ ਅਤੇ ਥੋੜ੍ਹੇ ਡਾਈਟ ਨੂੰ ਆਪਾਂ ਹੈਲਦੀ ਕਰਨਾ ਅਤੇ ਨਾਲ ਦੀ ਨਾਲ ਬੇਲੋੜਾ ਖਾਣ ਤੋਂ ਪਰਹੇਜ਼ ਕਰਨਾ। ਅੱਜ ਕੱਲ੍ਹ ਜ਼ਿਆਦਾਤਰ ਲੋਕ ਸਰੀਰ ਦੀ ਵੱਧ ਰਹੀ ਚਰਬੀ ਤੋਂ ਛੁਟਕਾਰਾ ਪਾਉਣ ਲਈ ਡਾਈਟਿੰਗ ਕਰਦੇ ਆ, ਜਿੰਮ ਦਾ ਸਹਾਰਾ ਲੈਂਦੇ ਆ। ਅੱਜ ਦੇ ਸਮੇਂ ਦੇ ਵਿੱਚ ਤੇਜ਼ੀ ਨਾਲ ਜਿਹੜਾ ਵੱਧਦਾ ਭਾਰ ਹੈ, ਮੋਟਾਪਾ ਨਾ ਸਿਰਫ ਸਾਡੀ ਲੁੱਕ, ਪਰਸਨੈਲਿਟੀ ਨੂੰ ਖਰਾਬ ਕਰਨ ਦਾ ਕੰਮ ਕਰਦਾ, ਬਲਕਿ ਵਧੇਰੇ ਮੋਟਾਪੇ ਕਾਰਨ ਸਾਡੇ ਸਰੀਰ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਤੁਸੀਂ ਵੀ ਆਪਣੇ ਵਧੇ ਹੋਏ ਭਾਰ, ਮੋਟਾਪੇ ਅਤੇ ਵਧੇ ਹੋਏ ਪੇਟ ਤੋਂ ਪਰੇਸ਼ਾਨ ਹੋ, ਤਾਂ ਤੁਹਾਨੂੰ ਆਪਣੀ ਡਾਈਟ ਨੂੰ ਬੈਲੈਂਸ ਕਰਨਾ ਪਵੇਗਾ। ਮੋਟਾਪੇ ਨੂੰ ਘਟਾਉਣ ਦੇ ਲਈ, ਵੇਟ ਲੋਸ ਕਰਨ ਦੇ ਲਈ ਤੁਹਾਨੂੰ ਰੂਟੀਨ ਦੇ ਵਿੱਚ ਟਾਈਮ ਦੇ ਕੇ, ਪੇਸ਼ੈਂਸ ਰੱਖ ਕੇ ਆਪਣਾ ਜਿਹੜਾ ਹੈਗਾ ਰੂਟੀਨ ਫਾਲੋ ਕਰਨਾ ਪਊਗਾ। ਮੋਟਾਪਾ ਆਪਣੇ ਆਪ ਦੇ ਵਿੱਚ ਹੀ ਇੱਕ ਹੀ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਬਿਮਾਰੀ ਬਣੀ ਹੋਈ ਹੈ। ਓਬੈਸਿਟੀ ਕਰਕੇ ਇਹਨੂੰ ਜਾਣਿਆ ਜਾਂਦਾ, ਮੋਟਾਪਾ, ਓਬੈਸਿਟੀ। ਮੋਟਾਪਾ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਸਰੀਰ ਵਿੱਚ ਬਹੁਤ ਜ਼ਿਆਦਾ ਵਸਾ, ਫੈਟ, ਚਰਬੀ ਜਿਹੜੀ ਹੈਗੀ ਵੱਧ ਜਾਂਦੀ ਹੈ। ਇਹ ਆਮ ਤੌਰ 'ਤੇ ਉਸ ਸਮੇਂ ਹੁੰਦਾ ਜਦੋਂ ਕੋਈ ਜਿਹੜਾ ਹੈਗਾ ਓਵਰ ਈਟਿੰਗ ਕਰਦਾ, ਜ਼ਿਆਦਾ ਭੋਜਨ ਖਾਂਦਾ, ਜ਼ਿਆਦਾ ਵਾਰ ਖਾਂਦਾ ਅਤੇ ਦੂਸਰੇ ਪਾਸੇ ਕੋਈ ਐਕਸਰਸਾਈਜ਼ ਵਗੈਰਾ, ਫਿਜ਼ੀਕਲ ਐਕਟੀਵਿਟੀ ਵਗੈਰਾ ਕੁਛ ਨਹੀਂ ਕਰਦਾ। ਅੱਜ ਕੱਲ੍ਹ ਲੋਕਾਂ 'ਚ ਮੋਟਾਪੇ ਦੀ ਸਮੱਸਿਆ ਬਹੁਤ ਵੱਧ ਰਹੀ ਹੈ। ਲੋਕ ਆਪਣੇ ਕੰਮਕਾਜ ਵਿੱਚ ਸਾਰਾ ਦਿਨ ਰੁੱਝੇ ਰਹਿੰਦੇ ਆ, ਜਿਸ ਕਰਕੇ ਉਹਨਾਂ ਨੂੰ ਐਕਸਰਸਾਈਜ਼ ਵਗੈਰਾ ਵਾਸਤੇ ਸਮਾਂ ਨਹੀਂ ਮਿਲਦਾ। ਦੂਸਰਾ, ਉਹ ਇੱਕ ਅੱਜ ਕੱਲ੍ਹ ਮੋਬਾਇਲ ਦੇ ਅਡਿਕਟਡ ਹੋਏ ਆ, ਟੀਵੀ ਵਗੈਰਾ ਦੇਖਣਾ, ਮੋਬਾਇਲ ਵਗੈਰਾ ਦੇਖਣਾ, ਉਹਦੇ ਵਿੱਚ ਆਪਣਾ ਜਿਹੜਾ ਟਾਈਮ ਵੇਸਟ ਕਰਦੇ ਆ।
ਅਤੇ ਕਸਰਤ ਨੂੰ ਟਾਈਮ ਨਹੀਂ ਦਿੰਦੇ, ਜਿਸ ਕਰਕੇ ਉਹਨਾਂ ਦੀ ਕੈਲਰੀ ਬਰਨ ਨਹੀਂ ਹੁੰਦੀ, ਖਾਂਦੇ ਰਹਿੰਦੇ ਆ, ਟੀਵੀ ਦੇਖਦੇ, ਮੋਬਾਇਲ ਦੇਖਦੇ ਅਤੇ ਮੋਟਾਪਾ ਜਿਹੜਾ ਹੈਗਾ ਉਹ ਦਿਨੋਂ ਦਿਨ ਵੱਧਦਾ ਜਾਂਦਾ। ਇਹ ਮੋਟਾਪਾ ਹੌਲੀ ਹੌਲੀ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਖਰਾਬ ਕਰਦਾ, ਬਹੁਤ ਸਾਰੀਆਂ ਬਿਮਾਰੀਆਂ ਨੂੰ ਲੈ ਕੇ ਆਉਂਦਾ। ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਵਿੱਚ ਵੀ ਮੋਟਾਪਾ ਜਿਹੜਾ ਬਹੁਤ ਤੇਜ਼ੀ ਨਾਲ ਵੱਧ ਰਿਹਾ ਹੈ। ਮੋਟਾਪਾ ਵਧਣ ਨਾਲ ਸਰੀਰ ਵਿੱਚ ਨਵੀਆਂ ਨਵੀਆਂ ਅਲਾਮਤਾਂ, ਬਿਮਾਰੀਆਂ ਆਉਣ ਲੱਗਦੀਆਂ। ਮੋਟਾਪੇ ਦੇ ਲੱਛਣ ਕੀ ਹੈ? ਵੈਸੇ ਤਾਂ ਇਹਦੇ ਕੋਈ ਲੱਛਣਾਂ ਤੋਂ ਬਿਨਾਂ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਓਵਰਵੇਟ ਹੈ ਉਮਰ ਦੇ ਹਿਸਾਬ ਨਾਲ, ਜਾਂ ਜਿਹਦਾ ਪੇਟ ਹੈ ਜਿਹੜਾ ਜ਼ਿਆਦਾ ਨਿਕਲਿਆ ਹੋਇਆ, ਜਾਂ ਤੁਸੀਂ ਐਂ ਇੱਕ ਸਿੰਪਲ ਜਿਹਾ ਤਰੀਕਾ ਹੈ, ਕੰਧ ਦੇ ਨਾਲ ਬਿਲਕੁਲ ਸਿੱਧੇ ਖੜ੍ਹ ਜਾਓ, ਤੁਹਾਡਾ ਜਿਹੜਾ ਸਿਰ ਹੈ ਕੰਧ ਨਾਲ ਲੱਗਿਆ ਹੋਣਾ ਚਾਹੀਦਾ। ਆਪਣੇ ਪੈਰਾਂ ਵੱਲ ਨਿਗਾਹ ਮਾਰੋ। ਜੇਕਰ ਤੁਹਾਨੂੰ ਆਪਣੇ ਪੈਰਾਂ ਦਾ ਜਿਹੜਾ ਹੈਗਾ ਅੰਗੂਠਾ ਅਤੇ ਉਹਨਾਂ ਦੀਆਂ ਟਿਪਸ ਉਂਗਲਾਂ ਦੀਆਂ ਦਿਖਦੀਆਂ, ਫਿਰ ਤਾਂ ਤੁਹਾਡਾ ਜਿਹੜਾ ਹੈਗਾ ਮੋਟਾਪਾ ਤੁਹਾਡੇ ਕਾਬੂ ਦੇ ਵਿੱਚ। ਅਦਰਵਾਈਜ਼ ਜੇ ਤੁਹਾਨੂੰ ਪੈਰ ਨਹੀਂ ਦਿਖਦੇ ਤਾਂ ਫਿਰ ਤੁਸੀਂ ਮੋਟਾਪੇ ਦੀ ਲਪੇਟ ਦੇ ਵਿੱਚ ਆ ਚੁੱਕੇ ਹੋ। ਅਤੇ ਬਾਕੀ ਇਹਦੇ ਹੋਰ ਜਿਹੜੇ ਹੈਗੇ ਆ ਲੱਛਣ, ਜੋੜਾਂ ਦਾ ਦਰਦ ਹੁੰਦਾ, ਕਿਉਂਕਿ ਜਦੋਂ ਆਪਣਾ ਵੇਟ ਵੱਧਦਾ ਤਾਂ ਜੋੜਾਂ 'ਤੇ ਇਹਦਾ ਅਸਰ ਪੈਣਾ ਹੀ ਪੈਣਾ। ਦੂਸਰਾ, ਨੀਂਦ ਚੰਗੀ ਤਰ੍ਹਾਂ ਨਹੀਂ ਆਉਂਦੀ, ਨੀਂਦ ਪੂਰੀ ਨਹੀਂ ਹੁੰਦੀ, BP high ਰਹਿੰਦਾ, ਮਧੂਮੇਹ, ਸ਼ੂਗਰ, ਡਾਇਬਟੀਜ਼ ਇਹ ਬਿਮਾਰੀ ਰਹਿੰਦੀ ਹੈ, ਹੋ ਜਾਂਦੀ ਹੈ ਜਾਂ ਹੋਣ ਵਾਲੀ ਹੁੰਦੀ ਹੈ। ਗਾਊਟਰ, ਗਠੀਆ ਦੀ ਸਮੱਸਿਆ ਹੋ ਜਾਂਦੀ ਹੈ। ਰੋਜ਼ਮੱਰਾ ਦੇ ਕੰਮ ਕਾਜ ਵਿੱਚ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਥਾਇਰਾਇਡ ਦੀ ਸਮੱਸਿਆ ਆ ਜਾਂਦੀ ਹੈ, ਹਮੇਸ਼ਾ ਥੱਕੇ ਥੱਕੇ ਰਹਿੰਦੇ ਹੈ ਅਤੇ ਕੁਛ ਕੁ ਲੇਡੀਜ਼ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਉਹ ਵੀ ਆ ਜਾਂਦੀਆਂ। ਇਹ ਡਾਈਟ ਪਲਾਨ ਹੈ ਜੇ ਤੁਸੀਂ ਫਾਲੋ ਕਰ ਲਓਗੇ, ਇਹ ਡਾਈਟ ਪਲਾਨ ਕਰੋ ਫਾਲੋ ਜੇ ਤੁਸੀਂ ਮੋਟਾਪੇ ਤੋਂ ਛੁਟਕਾਰਾ ਪਾਉਣਾ। ਇਹਦੇ ਲਈ ਆਪਾਂ ਨੂੰ ਇੱਕ ਤਾਂ ਐਕਸਰਸਾਈਜ਼, ਕਸਰਤ, ਇਹਦਾ ਸਹਾਰਾ ਲੈਣਾ ਪੈਣਾ ਅਤੇ ਅਲੱਗ ਤੋਂ ਆਪਾਂ ਨੂੰ ਇੱਕ ਨਿਊਟ੍ਰੀਸ਼ਨਿਸਟ ਜਿਹੜਾ ਕਿ ਖੁਰਾਕ ਦਾ ਮਾਹਰ ਹੁੰਦਾ, ਉਹ ਤੋਂ ਆਪਾਂ ਨੂੰ ਇੱਕ ਸਰਲ ਡਾਈਟ ਪਲਾਨ ਜਿਹੜੀ ਉਹ ਵੀ ਲੈ ਲੈਣੀ ਚਾਹੀਦੀ ਹੈ। ਜਾਂ ਤੁਸੀਂ ਆਪਣੀ ਜ਼ੁਬਾਨ 'ਤੇ, ਜੀਭ 'ਤੇ ਕੰਟਰੋਲ ਰੱਖੋ ਵੀ ਜੇਕਰ ਤੁਹਾਨੂੰ ਭੁੱਖ ਲੱਗੀ ਹੈ ਤੁਸੀਂ ਖਾਓ, ਥੋੜ੍ਹਾ ਭੁੱਖ ਰੱਖ ਕੇ ਖਾਓ, ਘੱਟ ਖਾਓ ਥੋੜ੍ਹਾ ਜਿਹਾ, ਓਵਰ ਈਟਿੰਗ ਨਾ ਕਰੋ, ਵਾਰ-ਵਾਰ ਨਾ ਖਾਓ। ਸੂਰਜ ਚੜ੍ਹਨ ਤੋਂ ਅਤੇ ਸੂਰਜ ਛੁਪਣ ਦੇ ਵਿੱਚ ਵਿੱਚ ਖਾਓ। ਲਗਭਗ ਰਾਤ ਦਾ ਜਿਹੜਾ ਮੀਲ ਆਪਾਂ ਜਦੋਂ ਸ਼ਾਮ ਦਾ ਲਵਾਂਗੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ, ਅਤੇ ਜਿਹੜਾ ਅਗਲਾ ਦਿਨ ਦਾ ਮੀਲ ਹੋਊ ਅਗਲੇ ਦਿਨ ਦਾ, ਉਹਦੇ ਵਿੱਚ 14 ਘੰਟੇ ਦਾ ਜਿਹੜਾ ਹੈਗਾ ਫਰਕ ਜ਼ਰੂਰ ਰੱਖੋ। ਪਾਣੀ ਵੱਧ ਤੋਂ ਵੱਧ ਪੀਓ।
ਇਹਦੇ ਲਈ ਆਪਾਂ ਦਿਨ ਦੀ ਸ਼ੁਰੂਆਤ ਕਰ ਸਕਦੇ ਹਾਂ ਇੱਕ ਗਲਾਸ ਨਿੰਬੂ ਪਾਣੀ, ਜਿਹੜਾ ਕਿ ਗਰਮ ਕੋਸਾ ਹੋਵੇ ਤਾਂ ਜ਼ਿਆਦਾ ਠੀਕ ਹੈ। ਉਹਦੇ ਨਾਲ ਵੀ ਆਪਣਾ ਜਿਹੜਾ ਹੈਗਾ ਜੇ ਰੂਟੀਨ 'ਚ ਆਪਾਂ ਪੀਵਾਂਗੇ ਤਾਂ ਮੋਟਾਪਾ ਘਟਦਾ। ਜਾਂ ਫਿਰ ਜੀਰੇ ਦੇ ਪਾਣੀ ਦੇ ਨਾਲ ਆਪਣੀ ਜਿਹੜੀ ਦਿਨ ਦੀ ਸ਼ੁਰੂਆਤ ਕਰੋ, ਜੇਕਰ ਤੁਸੀਂ ਆਪਣਾ ਵਜ਼ਨ ਘਟਾਉਣਾ, ਪੇਟ ਘਟਾਉਣਾ। ਸ਼ੂਗਰ, ਚੀਨੀ, ਖੰਡ ਅਤੇ ਬਾਹਰ ਦੇ ਜੰਕ ਫੂਡ ਤੋਂ ਪੂਰੀ ਤਰ੍ਹਾਂ ਦੂਰੀ ਬਣਾ ਲੈਣੀ ਆਪਾਂ। ਮੋਟਾਪੇ ਤੋਂ ਛੁਟਕਾਰਾ ਪਾਉਣ ਦੇ ਲਈ ਰੋਜ਼ 8 ਗਲਾਸ ਪਾਣੀ, ਇਹ ਜ਼ਰੂਰੀ ਨਹੀਂ 8 ਪੀਣੇ, ਇਹ ਤੁਹਾਡਾ ਆਪਦਾ ਬ੍ਰੇਨ ਤੁਹਾਨੂੰ ਸਿਗਨਲ ਦਿੰਦਾ। ਕੋਸ਼ਿਸ਼ ਕਰਨੀ ਵੀ ਜਦੋਂ ਤੁਹਾਨੂੰ ਪਾਣੀ ਦੀ ਜ਼ਰੂਰਤ ਹੈ ਤਾਂ ਪਾਣੀ ਪੀਣਾ। ਅਤੇ ਦੂਸਰਾ ਇਹ ਵੀ ਇਹ ਸੀਜ਼ਨ ਦੇ ਮੁਤਾਬਕ, ਟੈਂਪਰੇਚਰ ਦੇ ਮੁਤਾਬਕ, ਕੰਮ ਦੇ ਮੁਤਾਬਕ ਬਦਲਦਾ ਰਹਿੰਦਾ। ਜ਼ਰੂਰੀ ਨਹੀਂ ਵੀ 8 ਗਲਾਸ ਪੀਣੇ ਆ। ਮੰਨ ਕੇ ਚਲੋ ਵੀ 4 ਲੀਟਰ ਜਾਂ 3.5 ਲੀਟਰ ਇੱਕ ਦਿਨ ਦਾ ਆਪਣਾ ਜਿਹੜਾ ਹੈਗਾ ਇੱਕ ਬਾਲਗ ਵਿਅਕਤੀ ਦਾ ਪਾਣੀ ਪੀਣ ਦਾ ਇੰਨਾ ਕੁ ਬਣਦਾ। ਅਤੇ ਨਹੀਂ ਤਾਂ ਤੁਹਾਡਾ ਜਿਹੜਾ ਬ੍ਰੇਨ ਹੈ, ਦਿਮਾਗ ਹੈ, ਇਸ ਤੋਂ ਵੱਡਾ ਕੋਈ ਡਾਕਟਰ ਨਹੀਂ। ਕੁਦਰਤ ਨੇ ਬੜਾ ਵਧੀਆ ਫਿੱਟ ਬਣਾ ਕੇ ਭੇਜਿਆ ਉਹਨੂੰ ਆਪਾਂ ਨੂੰ। ਤਾਂ ਆਪਣੇ ਦਿਮਾਗ ਵੱਲੋਂ ਜਦੋਂ ਤੁਹਾਨੂੰ ਸਿਗਨਲ ਆਉਂਦਾ ਪਾਣੀ ਪੀਣ ਦਾ, ਉਦੋਂ ਪਾਣੀ ਪੀਓ। ਹਾਂ, ਜੇ ਤੁਸੀਂ ਪਾਣੀ ਵੱਧ ਪੀਣਾ ਤਾਂ ਫਿਰ ਇਹ ਕਰੋ ਵੀ ਤੁਸੀਂ ਜਿਸ ਬਰਤਨ ਦੇ ਵਿੱਚ ਜਾਂ ਜਿਸ ਗਲਾਸ ਦੇ ਵਿੱਚ ਪਾਣੀ ਪੀਣਾ, ਉਹ ਥੋੜ੍ਹਾ ਜਿਹਾ ਸਾਈਜ਼ ਮੁਤਾਬਕ ਵੱਡਾ ਲਓ ਅਤੇ ਉਹਨੂੰ ਸਿਪ ਸਿਪ ਕਰਕੇ ਪੀਓ ਜਦੋਂ ਵੀ ਪੀਣਾ ਪਾਣੀ। ਅਤੇ ਦੂਸਰਾ ਇਹਦੇ ਨਾਲ ਇਹ ਵੀ ਹੈ ਵੀ ਆਪਾਂ ਜਿਹੜੀ ਟੀ ਵਗੈਰਾ, ਚਾਹ ਵਗੈਰਾ ਜਾਂ ਕੌਫੀ ਵਗੈਰਾ ਲੈਂਦੇ ਹਾਂ, ਉਹ ਵੀ ਘੱਟ ਕਰ ਦਿਓ, ਕਿਉਂਕਿ ਜੇ ਆਪਾਂ ਕੌਫੀ, ਟੀ ਵਗੈਰਾ ਲੈ ਲੈਂਦੇ ਹਾਂ ਤਾਂ ਉਹਦੇ ਨਾਲ ਆਪਣੀ ਜਿਹੜੀ ਪਾਣੀ ਦੀ ਪਿਆਸ ਹੈ, ਆਪਾਂ ਉਹ ਤੋਂ ਪਾਣੀ ਪੀਣ ਤੋਂ ਕਿਨਾਰਾ ਕਰ ਜਾਂਦੇ ਉਸ ਟਾਈਮ। ਅਤੇ ਨਾਲ ਹੀ ਆਪਾਂ ਨੂੰ ਜਿਹੜੇ ਹੈਗੇ ਆ ਡਾਈਟ ਦੇ ਵਿੱਚ ਇੱਕ ਮੈਂ ਵੀਡੀਓ ਬਣਾ ਕੇ ਪਾਈ ਹੋਈ ਪਹਿਲਾਂ DIP diet, ਜੇ ਤੁਸੀਂ ਉਹਨੂੰ ਫਾਲੋ ਕਰ ਲਓਗੇ ਤਾਂ ਤੁਹਾਡਾ ਜਿਹੜਾ ਵੇਟ, ਪੇਟ, ਇਹ ਇਉਂ ਲਾ ਲਓ ਜਿਵੇਂ ਆਪਾਂ ਕਹਿੰਦੇ ਵੀ ਨਾਲੇ ਖਾਓ ਰੱਜ ਕੇ ਅਤੇ ਨਾਲੇ ਵੇਟ ਪੇਟ ਘਟਾਓ, ਇਸ ਤਰ੍ਹਾਂ ਦਾ ਉਹਦੇ ਵਿੱਚ ਬੈਨੀਫਿਟ ਮਿਲਦਾ। ਅਤੇ ਨਹੀਂ ਤਾਂ ਤੁਸੀਂ ਜਿਹੜੇ ਸੀਜ਼ਨਲ ਫਰੂਟ ਹੁੰਦੇ ਆ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਖਾਓ। ਖਾਣ ਦਾ ਜੇ ਸਮਾਂ ਫਿਕਸ ਕਰ ਲਓ ਤਾਂ ਜ਼ਿਆਦਾ ਠੀਕ ਹੈ, ਪਰ ਸਮੇਂ ਦੇ ਨਾਲ ਇਹ ਵੀ ਜ਼ਿਆਦਾ ਜ਼ਰੂਰੀ ਹੈ ਵੀ ਤੁਹਾਨੂੰ ਜੇਕਰ ਭੁੱਖ ਲੱਗੀ ਹੈ ਤਾਂ ਹੀ ਖਾਓ, ਜੇ ਨਹੀਂ ਭੁੱਖ ਲੱਗੀ ਤਾਂ ਫਿਰ ਖਾਣ ਦੀ ਵੀ ਜ਼ਰੂਰਤ ਨਹੀਂ। ਖਾਣਾ ਜਿਹੜਾ ਬਾਹਰ ਦਾ ਨਾ ਖਾਧਾ ਜਾਵੇ, ਘਰ ਦਾ ਬਣਿਆ ਹੋਇਆ ਹੈਲਦੀ ਖਾਣਾ ਖਾਓ ਅਤੇ ਰਾਤ ਦਾ ਖਾਣਾ ਜਿਹੜਾ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲਓ। ਖਾਸ ਕਰਕੇ 6 ਵਜੇ ਤੋਂ ਬਾਅਦ ਮਿੱਠਾ, ਜਿਹਨੂੰ ਆਪਾਂ ਸ਼ੂਗਰ ਕੈਂਡੀ ਵਗੈਰਾ ਕਹਿ ਦਿੰਦੇ ਹਾਂ, ਜਾਂ ਮਿੱਠੀ ਚੀਜ਼ ਕੋਈ ਵੀ ਨਾ ਲਵੋ।
ਤੇ ਨੀਂਦ ਵੀ ਇਹਦੇ ਵਾਸਤੇ ਜ਼ਰੂਰੀ ਹੈ ਵੀ 7 ਤੋਂ 8 ਘੰਟੇ ਦੀ ਨੀਂਦ ਜ਼ਰੂਰ ਲਵੋ। ਪਰ ਇਹਦੇ ਲਈ ਇਹ ਨੀਂਦ ਤਾਂ ਹੀ ਆਊਗੀ ਜੇਕਰ ਆਪਾਂ ਥੋੜ੍ਹਾ ਜਿਹਾ ਹਲਕਾ ਭੋਜਨ ਕੀਤਾ ਹੋਊ ਰਾਤ ਦਾ, ਅਤੇ ਨਾਲ ਹੀ ਆਪਾਂ ਜੇਕਰ ਐਕਸਰਸਾਈਜ਼ ਕੀਤੀ ਹੋਊ, ਫਿਜ਼ੀਕਲੀ ਤੌਰ 'ਤੇ ਆਪਾਂ ਥੋੜ੍ਹਾ ਜਿਹਾ ਥੱਕੇ ਹੋਵਾਂਗੇ ਤਾਂ ਫਿਰ ਨੀਂਦ ਵਧੀਆ ਆਊਗੀ। ਮੋਟਾਪਾ ਜਿਹੜਾ ਦੂਰ ਕਰਨਾ, ਉਹਨਾਂ ਦੇ ਲਈ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਡਾਈਟੀਸ਼ੀਅਨ ਦੇ ਅਨੁਸਾਰ ਰੋਜ਼ਾਨਾ ਕਸਰਤ ਕਰਨ ਲਈ ਤੁਸੀਂ ਆਪਣਾ ਵਜ਼ਨ ਕੰਟਰੋਲ 'ਚ ਰੱਖ ਸਕਦੇ ਹੋ। ਇਹ ਤਾਂ ਨੈਚੁਰਲੀ ਵੀ ਜੇਕਰ ਆਪਾਂ ਸਰੀਰ ਨੂੰ ਟਾਈਮ ਦਿੰਦੇ ਹਾਂ, ਕਸਰਤ ਕਰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਆਪਣਾ ਵੇਟ ਹੈ ਕੰਟਰੋਲ ਦੇ ਵਿੱਚ ਰਹਿੰਦਾ ਹੈ। ਤੇਜ਼ ਚੱਲਣਾ, ਜੋਗਿੰਗ, ਤੈਰਨਾ, ਸਾਈਕਲਿੰਗ, ਸਕਿੱਪਿੰਗ ਜਾਂ ਹੋਰ ਵੀ ਜਿਹੜੀਆਂ ਐਕਸਰਸਾਈਜ਼ਾਂ ਜਿਹੜੀਆਂ ਆਪਣੀਆਂ ਕਾਰਡੀਓਵੈਸਕੂਲਰ ਹੈ, ਇਹ ਸਾਰੀਆਂ ਹੀ ਆਪਣਾ ਜਿਹੜਾ ਵੇਟ ਪੇਟ ਘਟਾਉਂਦੀਆਂ। ਦਿਨ ਦੇ ਵਿੱਚ ਤਿੰਨ ਵਾਰ ਪੌਸ਼ਟਿਕ ਆਹਾਰ ਲਓ ਜਿਨ੍ਹਾਂ ਦੇ ਵਿੱਚ ਜ਼ਿਆਦਾ ਫਾਈਬਰ ਹੋਵੇ। ਤਲਿਆ ਖਾਣਾ, ਮਠਿਆਈ ਦਾ ਵਧੇਰੇ ਸੇਵਨ, ਬਾਹਰਲਾ ਜ਼ਿਆਦਾ ਖਾਣਾ ਪੀਣਾ, ਪੀਜ਼ਾ, ਬਰਗਰ ਅਤੇ ਜੰਕ ਫੂਡ, ਇਹਨਾਂ ਤੋਂ ਕਿਨਾਰਾ ਕਰ ਲਓ। ਜੇ ਖਾਣਾ ਤਾਂ ਬਹੁਤ ਸੀਮਿਤ ਮਾਤਰਾ ਦੇ ਵਿੱਚ ਹੀ ਖਾਓ, ਅਦਰਵਾਈਜ਼ ਤਾਂ ਫਿਰ ਇਹ ਰਿਜ਼ਲਟ ਇਹਦੇ ਉਲਟੇ ਆਉਂਦੇ ਆ, ਮਨ ਚਾਹੇ ਰਿਜ਼ਲਟ ਨਹੀਂ ਆਉਂਦੇ ਜੇਕਰ ਆਪਾਂ ਇਹ ਚੀਜ਼ਾਂ ਖਾਵਾਂਗੇ ਅਤੇ ਨਾਲ ਆਪਾਂ ਜੇ ਸੋਚੀਏ ਵੀ ਆਪਣਾ ਵੇਟ ਪੇਟ ਵੀ ਘੱਟ ਜੂ। ਸੈਲਡ ਵਗੈਰਾ ਲੈ ਸਕਦੇ, ਗ੍ਰੀਨ ਵੈਜੀਟੇਬਲ ਲੈ ਸਕਦੇ ਆਪਾਂ। ਰੋਜ਼ਾਨਾ ਵਧੇਰੇ ਮਾਤਰਾ 'ਚ ਪਾਣੀ ਪੀਓ। ਖੀਰੇ, ਨਿੰਬੂ, ਅਦਰਕ, ਪੁਦੀਨੇ ਦਾ ਰਸ ਹੈ ਜਿਹੜਾ ਵਜ਼ਨ ਘਟਾਉਣ, ਖਾਸ ਕਰਕੇ ਪੇਟ ਦੀ ਚਰਬੀ ਘਟਾਉਣ 'ਚ ਮਦਦਗਾਰ ਹੈ। ਮੋਟਾਪਾ ਘਟਾਉਣ ਦੇ ਲਈ ਗ੍ਰੀਨ ਟੀ, ਬੈਰੀਜ਼, ਮੇਵੇ, ਦਹੀਂ, ਦਾਲਾਂ ਅਤੇ ਓਟਸ ਦਾ ਸੇਵਨ ਵੀ ਜਿਹੜਾ ਬਹੁਤ ਹੀ ਲਾਹੇਵੰਦ ਸਾਬਤ ਹੁੰਦਾ ਹੈ। ਮੋਟਾਪਾ ਅਤੇ ਵਧਿਆ ਹੋਇਆ ਢਿੱਡ ਘਟਾਉਣ ਦਾ ਦੇਸੀ ਨੁਸਖਾ। ਜੇ ਤੁਸੀਂ ਵੀ ਮੋਟਾਪੇ ਤੋਂ, ਵੱਧ ਰਹੇ ਭਾਰ ਤੋਂ, ਵਧੇ ਹੋਏ ਪੇਟ ਤੋਂ, ਢਿੱਡ ਦੀ ਚਰਬੀ ਤੋਂ ਪਰੇਸ਼ਾਨ ਹੋ ਚੁੱਕੇ ਹੋ, ਹਰ ਥਾਂ 'ਤੇ ਮੋਟਾਪਾ ਘਟਾਉਣ ਦੀ ਦਵਾਈ ਖਾ ਕੇ ਨਿਰਾਸ਼ ਹੋ ਚੁੱਕੇ ਹੋ, ਤਾਂ ਹੁਣ ਤੁਹਾਨੂੰ ਪਰੇਸ਼ਾਨ ਹੋਣ ਦਾ ਕੋਈ ਕਾਰਨ ਨਹੀਂ। ਮੋਟਾਪਾ ਜਿਹੜਾ ਹੈਗਾ ਵਧਣ ਦੇ ਕਾਰਨ ਦੇ ਵਿੱਚ ਇਹ ਵੀ ਹੈ ਵੀ ਜਦੋਂ ਆਪਣਾ ਖਾਣਾ ਜਿਹੜਾ ਓਵਰ ਈਟਿੰਗ ਕਰਦੇ ਹੋ, ਹਜ਼ਮ ਨਹੀਂ ਹੁੰਦਾ, ਤਾਂ ਉਹ ਫਿਰ ਸਰੀਰ ਦੇ ਵਿੱਚ ਕਿਤੇ ਨਾ ਕਿਤੇ ਜਮ੍ਹਾਂ ਹੁੰਦਾ ਰਹਿੰਦਾ। ਉਹਦੇ ਲਈ ਇੱਕ ਦੇਸੀ ਨੁਸਖਾ ਇਹ ਹੈ, ਤੁਸੀਂ ਅਜਵਾਇਣ ਲਵੋ, ਸੌਂਫ ਅਤੇ ਜੀਰਾ, ਤਿੰਨੇ ਬਰਾਬਰ ਮਾਤਰਾ ਦੇ ਵਿੱਚ ਉਹਨੂੰ।